ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਰੀਕਾ ਅਮਰੀਕਾ ਵਪਾਰਕ ਸਮਝੌਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਅਮਰੀਕਾ ਵਪਾਰਕ ਸਮਝੌਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੂਰੇ ਭਾਰਤ ਦੇ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਿਓ, ਗਰੰਟੀ ਦਿਓ, ਗਰੰਟੀ ਦਿਓ। ਮੋਦੀ ਸਰਕਾਰ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ, ਕੁੱਲ ਦੁਨੀਆ ਦਾ ਕਿਰਤੀ ਕਾਮਾ ਜਿੰਦਾ।
ਅੱਜ ਜਿਹੜਾ ਇਹ ਪੁਤਲਾ ਫੂਕਿਆ ਜਾ ਰਿਹਾ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਦੇਸ਼ ਦੇ ਅੰਦਰ ਜਿਹੜੀ ਅਮਰੀਕਾ ਸਰਕਾਰ ਦਾ ਰਾਸ਼ਟਰਪਤੀ ਟਰੰਪ ਹੈ, ਉਹ ਪੂਰੀ ਦੁਨੀਆ ਦੇ ਉੱਤੇ ਆਪਣੀ ਹੈਂਕੜਬਾਰੀ ਜਿਹੜੀ ਜਮਾਉਣੀ ਚਾਹੁੰਦਾ। ਇਸ ਧੱਕੇ ਦੇ ਨਾਲ ਉਹ ਭਾਰਤ ਦੇ ਅੰਦਰ ਉਹਨਾਂ ਦਾ ਇੱਕ ਡੈਲੀਗੇਸ਼ਨ ਆਇਆ, ਜਿਹੜਾ ਇਹ ਭਾਰਤ ਦੀ ਸਰਕਾਰ ਨੂੰ ਮਜਬੂਰ ਕਰਦਾ ਕਿ ਸਾਡੀਆਂ ਜਿਹੜੀਆਂ ਫਸਲਾਂ ਆ ਉਹ ਭਾਰਤ ਦੇ ਅੰਦਰ ਆਉਣ ਤੇ ਅਸੀਂ ਉਹਨਾਂ ਨੂੰ ਜਿਹੜਾ ਦੇ ਸਕੀਏ। ਇਸ ਕਰਕੇ ਪਿਛਲੇ ਦਿਨਾਂ ਤੋਂ ਜਿਹੜਾ ਉਹ ਡੈਲੀਗੇਸ਼ਨ ਆਇਆ ਸੀ, ਉਹ ਤੁਸੀਂ ਸਭ ਨੇ ਟੀਵੀ ਤੇ, ਅਖਬਾਰਾਂ ਤੇ, ਸੋਸ਼ਲ ਮੀਡੀਆ ਤੇ ਦੇਖਿਆ ਵੀ ਕਿਹੜੇ ਕਿਹੜੀਆਂ ਉਹਨਾਂ ਨੇ ਸ਼ਰਤਾਂ ਲਾ ਕੇ ਕਿੰਨੇ ਪਰਸੈਂਟ ਜਿਹੜਾ ਉਹ ਤੇ ਟੈਕਸ ਲਾਇਆ। ਇਸ ਕਰਕੇ ਕਹਿਣਾ ਚਾਹੁੰਦੇ ਆ, ਭਾਵੇਂ ਭਾਰਤ ਦੀ ਸਰਕਾਰ ਨੇ ਹਾਲ ਦੀ ਘੜੀ ਜੋ ਟਰੰਪ ਦਾ ਇਸ਼ਾਰਾ ਸੀ, ਉਹ ਭਾਵੇਂ ਮੋਦੀ ਸਰਕਾਰ ਨੇ ਨਹੀਂ ਪੂਰਾ ਕੀਤਾ ਜਿੰਨਾ ਉਹਨਾਂ ਦਾ ਆਪਣਾ ਇਰਾਦਾ ਸੀ।
ਤੇ ਜੇ ਕਣਕ ਨੇ ਬਾਹਰੋਂ ਆਉਣਾ, ਜਿਹੜੇ ਮੰਡੀਆਂ ਦੇ ਵਿੱਚ ਮਜ਼ਦੂਰ ਕੰਮ ਕਰਦੇ ਆ ਜਾਂ ਜਿਹੜੇ ਆੜ੍ਹਤੀਏ ਉੱਥੇ ਬੈਠੇ ਆ, ਉਹਨਾਂ ਨੇ ਫੇਰ ਕੀ ਕੰਮ ਕਰਨਾ? ਅੱਜ ਉਹਨਾਂ ਨੂੰ ਇਹ ਲੱਗਦਾ ਹੋਣਾ ਵੀ ਗੱਲ ਛੋਟੀ ਆ, ਪਰ ਭਰਾਵੋ, ਗੱਲ ਛੋਟੀ ਨਹੀਂ, ਗੱਲ ਪੂਰੇ ਭਾਰਤ ਦੀ ਜਿਹੜੀ ਆਰਥਿਕਤਾ ਦੇ ਨਾਲ ਜੁੜੀ ਆ, ਕਿਉਂਕਿ ਜੇ ਅੱਜ ਉੱਥੋਂ ਸਾਰੀਆਂ ਚੀਜ਼ਾਂ ਆਉਣੀਆਂ ਆ ਤੇ ਸਾਡੀ ਖੇਤੀ ਜਿਹੜੀ ਤਬਾਹ ਹੋਣੀ ਆ, ਖੇਤੀ ਦੇ ਨਾਲ ਮਜ਼ਦੂਰ ਤਬਾਹ ਹੋਣੇ ਆ, ਕਿਉਂਕਿ ਉਹ ਫਿਰ ਮੁੜ ਕੇ ਜਿਹੜਾ ਇੱਕ ਵਾਰੀ ਤਾਂ ਕੋਈ ਸਸਤੀ ਚੀਜ਼ ਦਊਗਾ, ਮੁੜ ਕੇ ਆਪਣੇ ਲਾਗੇ ਹੀ ਪਾਕਿਸਤਾਨ ਆ, ਉੱਥੇ ਜਾ ਕੇ ਦੇਖ ਲਓ, ਅੱਜ ਦੋ ਸੌ ਰੁਪਏ ਕਿਲੋ ਆਟਾ ਵਿਕਦਾ ਜਿਹੜਾ ਪਾਕਿਸਤਾਨ ਦੇ ਵਿੱਚ ਆ। ਇਸ ਕਰਕੇ ਭਰਾਵੋ, ਅਸੀਂ ਤੁਹਾਨੂੰ ਸੁਚੇਤ ਕਰਦੇ ਆ ਸ਼ਹਿਰ ਦੇ ਲੋਕਾਂ ਨੂੰ ਕਿ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ ਹੈ। ਜਿਹੜੇ ਲੋਕ ਇਹ ਗੱਲਾਂ ਨਾਅਰੇ ਲਾਉਂਦਾ ਸੀ ਇਨਕਲਾਬ ਜਿੰਦਾਬਾਦ ਤੇ ਤੇ ਅੱਜ ਭਰਾਵੋ ਇੱਕ ਨਾਅਰਾ ਭਗਤ ਸਿੰਘ ਨੇ ਹੋਰ ਲਾਇਆ, ਸਾਮਰਾਜ ਮੁਰਦਾਬਾਦ। ਅੱਜ ਉਹਦੇ ਮੂੰਹ ਚੋਂ ਨਾਅਰਾ ਨਿਕਲਦਾ। ਇਸ ਕਰਕੇ ਭਰਾਵੋ, ਤਕੜੇ ਹੋ ਗਏ ਆਪਾਂ ਸਾਰੇ ਜਿਹੜੇ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਜਥੇਬੰਦ ਲੋਕ ਅੱਜ ਜੇ ਭਾਰਤ ਦੇ ਵਿੱਚ ਸਾਮਰਾਜੀਆਂ ਮੂਹਰੇ ਹਿੱਕ ਡਾਹ ਕੇ ਖੜਾ ਤੇ ਸੰਯੁਕਤ ਕਿਸਾਨ ਮੋਰਚਾ ਖੜਾ, ਤੇ ਜੇ ਜਿੰਨੀਆਂ ਵੀ ਰਾਜਸੀ ਪਾਰਟੀਆਂ ਅੱਜ ਉਹ ਸਾਰੀਆਂ ਮੂੰਹ ਤੇ ਮੂੰਹ ਪਈਆਂ, ਕੋਈ ਟਰੰਪ ਦੇ ਮੂਹਰੇ, ਕੋਈ ਮੋਦੀ ਦੇ ਮੂਹਰੇ ਬੋਲਣ ਨੂੰ ਤਿਆਰ ਨਹੀਂ ਹੈ।